ਸੁਣਿਆ ਧਰਤੀ ਗੋਇੰਦਵਾਲ ਦੀ, ਇੱਥੋਂ ਕਰੀ ਤਿਆਰੀ ਜਾਂ, ਦਰਸ਼ਨ ਕਰਕੇ ਸੰਗਤਾਂ ਜਾਂਦੀਆਂ ਸਤਿਗੁਰ ਤੋਂ ਬਲਿਹਾਰੀ ਜਾਂ।
ਓ ਸੀਸ ਨਿਵਾ ਕੇ ਹਰ ਕੋਈ ਆਖੇ ਬਖਸ਼ੋ ਜਿੰਦ ਨਿਮਾਣੀ ਨੂੰ, ਨੰਗੇ ਪੈਰੀਂ ਸਤਿਗੁਰ ਮੇਰੇ ਚੌਰ ਕਰਨ ਗੁਰਬਾਣੀ ਨੂੰ।
ਓ ਸੁਣਿਆ ਧਰਤੀ ਗੋਇੰਦਵਾਲ ਦੀ, ਇੱਥੋਂ ਕਰੀ ਤਿਆਰੀ ਜਾਂ, ਦਰਸ਼ਨ ਕਰਕੇ ਸੰਗਤਾਂ ਜਾਂਦੀਆਂ ਸਤਿਗੁਰ ਤੋਂ ਬਲਿਹਾਰੀ ਜਾਂ।
ਓ ਸੀਸ ਨਿਵਾ ਕੇ ਹਰ ਕੋਈ ਆਖੇ ਬਖਸ਼ੋ ਜਿੰਦ ਨਿਮਾਣੀ ਨੂੰ, ਨੰਗੇ ਪੈਰੀਂ ਸਤਿਗੁਰ ਮੇਰੇ ਚੌਰ ਕਰਨ ਗੁਰਬਾਣੀ ਨੂੰ।
ਓ ਮੋਰੀ ਚੰਦ ਤੋਂ ਲੈ ਕੇ ਪਾਲਕੀ ਸੈਂਚੀਆਂ ਵਿੱਚ ਟਿਕਾਈਆਂ ਨੇ, ਚਾਰੇ ਪਾਸੇ ਹੋਣ ਲੱਗੀਆਂ ਸਤਿਗੁਰ ਦੀਆਂ ਵਡਿਆਈਆਂ ਨੇ।
ਚਾਵਾਂ ਦੇ ਨਾਲ ਹਰ ਕੋਈ ਦੱਸੇ ਹਾਣੀ ਆਪਣੇ ਹਾਣੀ ਨੂੰ, ਨੰਗੇ ਪੈਰੀਂ ਸਤਿਗੁਰ ਮੇਰੇ ਚੌਰ ਕਰਨ ਗੁਰਬਾਣੀ ਨੂੰ।
ਓ ਇੱਕ ਗੁਰਬਾਣੀ ਨਾਲ ਸਤਿਗੁਰੂ, ਇੱਕ ਗੁਰਬਾਣੀ ਨਾਲ ਸਤਿਗੁਰੂ ਨੂਰ ਇਲਾਹੀ ਵਰਸ ਰਿਆ, ਧਰਤੀ ਉੱਤੇ ਸਵਰਗ ਬਣ ਗਿਆ, ਰਤਾ ਜਿੰਨਾ ਨਾ ਫਰਕ ਰਿਆ।
ਪਿੰਡਾਂ 'ਚ ਬੜੀਆਂ ਖੁਸ਼ੀਆਂ ਹੋਈਆਂ ਤੱਕ ਕੇ ਕੁਦਰਤ ਰਾਣੀ ਨੂੰ, ਨੰਗੇ ਪੈਰੀਂ ਸਤਿਗੁਰ ਮੇਰੇ ਚੌਰ ਕਰਨ ਗੁਰਬਾਣੀ ਨੂੰ।
ਓ ਪਹੁੰਚੇ ਜਦੋਂ ਖਡੂਰ ਸਾਹਿਬ ਨੇ, ਫੇਰ ਸੁਣੋ ਜੋ ਬੀਤੀਆਂ ਨੇ, ਗੁਰੂ ਅੰਗਦ ਦਾ ਤਿਉਹਾਰ ਜਿੱਥੇ ਜਾ ਪਰਕਰਮਾ ਕੀਤੀਆਂ ਨੇ।
ਵੱਡਿਆਂ ਤਾਈਂ ਹਰ ਕੋਈ ਪੂਜੇ ਦੱਸਦੇ ਹਰ ਇੱਕ ਪ੍ਰਾਣੀ ਨੂੰ, ਨੰਗੇ ਪੈਰੀਂ ਸਤਿਗੁਰ ਮੇਰੇ ਚੌਰ ਕਰਨ ਗੁਰਬਾਣੀ ਨੂੰ।
ਓ ਲੈ ਗੁਰਬਾਣੀ ਸਤਿਗੁਰ ਮੇਰਾ, ਲੈ ਗੁਰਬਾਣੀ ਸਤਿਗੁਰ ਮੇਰੇ ਵੱਲ ਅੰਮ੍ਰਿਤਸਰ ਆ ਰਹੇ ਨੇ, ਰਸਤੇ ਦੇ ਵਿੱਚ ਲੱਖਾਂ ਲੋਕੀ ਤੱਕ ਕੇ ਸੀਸ ਨਵਾਰੇ ਨੇ।
ਮੂਰੇ ਸੀ ਘੜਿਆਲ ਵੱਜਦਾ, ਵੱਜਦਾ।
ਮੂਹਰੇ ਸੀ ਘੜਿਆਲ ਵੱਜਦਾ, ਨਾਲੇ ਛਿੜਕੇ ਪਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ ਚੌਰ ਕਰਨ ਗੁਰਬਾਣੀ ਨੂੰ।
ਓ ਸਤਨਾਮ ਦੀਆਂ ਧੁਨਾਂ ਮਿੱਠੀਆਂ ਵਾਤਾਵਰਨ ਸ਼ਿੰਗਾਰ ਰਹੀਆਂ, ਅਰਸ਼ਾਂ ਵਿੱਚੋਂ ਚਾਰੇ ਪਾਸੇ ਪਰੀਆਂ ਮਹਿਕ ਖਿਲਾਰ ਰਹੀਆਂ।
ਅਰਸ਼ੀ ਕਹੇ ਚਤਾਲਿਆਂ ਵਾਲਾ, ਕਹਿ ਦਿਓ ਸੱਚ ਕਹਾਣੀ ਨੂੰ।
ਨੰਗੇ ਪੈਰੀਂ ਸਤਿਗੁਰ ਮੇਰੇ ਚੌਰ ਕਰਨ ਗੁਰਬਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ ਚੌਰ ਕਰਨ ਗੁਰਬਾਣੀ ਨੂੰ।
ਬਾਣੀ ਦਾ ਸਤਿਕਾਰ ਕਿਸ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ, ਇਹ ਸਾਨੂੰ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਸਿਖਾ ਰਹੇ ਨੇ, ਸਾਨੂੰ ਵਿਧੀ ਦੱਸ ਰਹੇ ਨੇ, ਸੇਵਾ ਕਰਨ ਦਾ ਤਰੀਕਾ ਸਾਨੂੰ ਸਤਿਗੁਰੂ ਜੀ ਦੱਸ ਰਹੇ ਨੇ। ਸਿੱਖੋ, ਆਉਣ ਵਾਲੇ ਸਮੇਂ ਦੇ ਵਿੱਚ ਗੁਰਬਾਣੀ ਦੇ ਪ੍ਰਤੀ ਤੁਹਾਡੀ ਭਾਵਨਾ ਕਿਵੇਂ ਦੀ ਹੋਣੀ ਚਾਹੀਦੀ ਹੈ, ਬਾਣੀ ਦਾ ਸਤਿਕਾਰ ਕਿਸ ਤਰੀਕੇ ਦੇ ਨਾਲ ਕਰਨਾ ਚਾਹੀਦਾ ਹੈ, ਇਹ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਅੱਜ ਸਾਨੂੰ ਦੱਸਣਾ ਸ਼ੁਰੂ ਕਰ ਦਿੱਤਾ ਹੈ। ਗੋਇੰਦਵਾਲ ਦੀ ਪਾਵਨ ਧਰਤੀ ਤੋਂ ਤੁਰਨ ਲੱਗੇ ਹਾਂ। ਨਹੀਂ ਤੇ ਸਤਿਗੁਰੂ ਜੀ ਆਪ ਪਾਲਕੀ ਦੇ ਵਿੱਚ, ਦੂਜੀ ਪਾਲਕੀ ਦੇ ਵਿੱਚ ਸਜ ਕੇ ਬੈਠ ਕੇ ਆ ਸਕਦੇ ਸਨ। ਆਪ ਜੀ ਰੱਥਾਂ ਦੇ ਉੱਤੇ ਸਵਾਰ ਹੋ ਕੇ, ਘੋੜੇ ਦੇ ਸਵਾਰੀ ਕਰਕੇ ਸਤਿਗੁਰੂ ਜੀ ਆ ਸਕਦੇ ਸਨ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਦੇ ਉੱਤੇ। ਗੁਰੂ ਕੇ ਪਿਆਰੇ ਸਿੱਖ ਹਮੇਸ਼ਾ ਸੇਵਾ ਦੇ ਵਿੱਚ ਤਤਪਰ ਰਹਿੰਦੇ ਸਨ। ਪਰ ਨਹੀਂ, ਬਾਣੀ ਦਾ ਸਤਿਕਾਰ ਵੇਖੋ ਕਿੰਨਾ ਵੱਡਾ ਕੀਤਾ ਹੈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ। ਪਾਲਕੀ ਦੇ ਵਿੱਚ ਸੈਂਚੀਆਂ, ਗੁਰਮੁਖਾਂ ਦੇ ਮੋਢਿਆਂ ਦੇ ਉੱਤੇ ਪਾਲਕੀ ਤੇ ਹੱਥ ਦੇ ਵਿੱਚ ਚੌਰ ਸਾਹਿਬ, ਅੱਗੇ ਅੱਗੇ ਘੜਿਆਲ ਖੜਕਦਾ ਜਾ ਰਿਹਾ ਹੈ, ਸੁਚੇਤ ਕਰਨ ਵਾਸਤੇ ਸੰਗਤਾਂ ਨੂੰ, ਸਾਵਧਾਨ ਹੋ ਜਾਓ, ਮੇਰੇ ਸੱਚੇ ਪਾਤਸ਼ਾਹ ਦੁਨੀਆ ਦੇ ਮਾਲਕ ਆ ਰਹੇ ਨੇ, ਦੁਨੀਆ ਦੇ ਮਾਲਕ ਦੀ ਸਵਾਰੀ ਆ ਰਹੀ ਹੈ, ਬਾਣੀ ਆ ਰਹੀ ਹੈ ਜਿਹੜੀ ਧੁਰ ਦਰਗਾਹ ਤੋਂ ਆਈ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ, ਜਿਹਨੇ ਸਗਲੀ ਚਿੰਤ ਮਟਾਉਣੀ ਹੈ ਜੀਵਾਂ ਦੀ।